ਸਾਢੇ ਦਸ ਦਿਨਾਂ ਦੇ ਵਿੱਚ ਪੰਜ ਸੌ ਪੰਜਾਹ ਕਿਲੋਮੀਟਰ ਦੀ ਦੂਰੀ ਭਰਾ ਤੈਅ ਕਰ ਗਿਆ ਹਰਿਦਵਾਰ ਤੋਂ ਲੈ ਕੇ ਤੇ ਅਬੂ ਸ਼ਹਿਰ ਤੱਕ।
ਅਬੂਸ਼ਰ
ਭਰਾ ਦੇ ਪੈਰ ਵੀ ਦੇਖੋ ਬਈ, ਐਂ ਕਹਿੰਦੇ ਆ ਬਈ ਸੇਵਾ ਦਾ ਮੇਵਾ ਫੇਰ ਮਿਲਦਾ। ਇੰਨੀ ਸੇਵਾ ਕਰਨੀ ਪੈਂਦੀ ਆ, ਪਹਿਲਾਂ ਮਨਾਉਣਾ ਪੈਂਦਾ ਗੁਰੂਆਂ ਪੀਰਾਂ ਨੂੰ।
ਬਮ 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 ਬੋਲੇ ਬੋਲੇ ਰੇ ਤੇਰੇ ਬਮ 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 ਬੋਲੇ ਪਾਰਵਤੀ ਕੇ ਸੰਗ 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 ਬੋਲੇ।
ਬੋਲੇ ਜੀ। ਬਈ ਆਪਦਾ ਨਾਮ ਤੇ ਪਿੰਡ ਦਾ ਨਾਮ?
ਉਹ ਵਿਜੇ ਕੁਮਾਰ,
ਗਾਮ?
ਪਿੰਡ ਅਬੂਸ਼ਰ, ਸਰਸਾ ਜੀ।
ਅਬੂ ਸ਼ਹਿਰ, ਸਰਸਾ ਜ਼ਿਲ੍ਹੇ ਚ ਹੈ ਨਾ?
ਆ ਲਾਗੇ ਪਿੰਡ ਤਿੰਨ ਪੜਾਈ ਪਰ ਪਲੱਸ ਟੂ
ਤੇ ਪੜ੍ਹਾਈ ਕਿੰਨੀ ਕਰੀ ਹੈ ਬਈ? ਪਲੱਸ ਟੂ ਕਰੀ ਹੈ। ਵੀਡੀਓ ਤੇ ਬਣੇ ਰਹੋ, ਲਾਸਟ ਤੱਕ ਦੇਖਿਓ। ਚੰਗੀ ਲੱਗੀ ਤਾਂ ਗੁਰੂਆਂ ਪੀਰਾਂ ਦੇ ਨਾਂ ਤੇ ਸ਼ੇਅਰ ਜ਼ਰੂਰ ਕਰ ਦਿਓ ਭਰਾ ਦੇ ਹੌਸਲੇ ਲਈ ਵੀ। ਦਰਸ਼ਕ ਭਰਾਵਾਂ ਨੂੰ ਇਹ ਦੱਸੋ ਬਈ ਕਿੱਥੋਂ ਆਏ ਹੋ?
ਹਰ ਸੇ ਹਾਂਜੀ, ਹਰਿਦਵਾਰ ਸੇ।
ਹਰਿਦਵਾਰ ਤੋਂ ਆਏ ਹੋ ਬਈ? ਲਓ ਵੀ ਮਿੱਤਰੋ, ਹਰਿਦਵਾਰ ਸ਼ਹਿਰ ਤੋਂ ਕਿੰਨੇ ਕਿਲੋਮੀਟਰ ਹੋ ਜਾਂਦਾ ਜੀ?
ਸਾਢੇ ਪੰਜ ਸੌ ਕਿਲੋਮੀਟਰ ਨੈਟ।
ਸਾਢੇ ਪੰਜ ਸੌ ਕਿਲੋਮੀਟਰ।
ਹਾਂ,
ਸਾਢੇ ਪੰਜ ਸੌ ਕਿਲੋਮੀਟਰ ਐਂ ਹੀ ਆਏ ਹੋ ਪੈਦਲ?
ਪੈਦਲ ਪੈਦਲ।
ਪੈਦਲ। ਕੀ ਬਈ ਕੀ ਸ਼ਰਧਾ ਭਾਵਨਾ ਸੀ ਪਿੱਛੇ?
ਬਸ ਆਈ ਬਾਬੇ ਸ਼ਰਧਾ ਭਾਵਨਾ ਕੋਈ
ਅੱਛਾ, ਵੀ ਕੋਈ ਸੁੱਖ ਪੂਰੀ ਹੁੰਦੀ ਹੈ, ਵੀ ਸੁੱਖ ਪੂਰੀ ਹੋਈ ਆ?
ਫਿਰ ਤਾਂ ਹੋਈ ਨਹੀਂ, ਹੋ ਜੂਗੀ।
ਹੋ ਜੂਗੀ।
ਹਾਂ,
ਅੱਛਾ, ਪਹਿਲਾਂ ਵੀ ਸੇਵਾ ਕੀਤੀ ਆ?
ਆ ਪਹਿਲੀ ਵਾਰ ਸੇਵਾ ਲਾਈ ਹੈ। ਪਹਿਲੇ ਪਹਿਲੇ ਡਾਕਾ ਦੇ ਗਿਆ ਦੋ ਵਾਰ ਮੈਂ ਰਸਤੇ ਕੇ ਗਿਆ,
ਪਹਿਲੀ ਵਾਰ ਅਕੇਲਾ ਆਇਆ? ਅਕੇਲਾ ਹੀ ਗਿਆ ਤੇ ਅਕੇਲਾ ਹੀ ਆਇਆ ਬਈ। ਅੱਛਾ, ਪਹਿਲੀ ਵਾਰ ਸੇਵਾ ਲਾਈ ਹੈ। ਤੇ ਬਈ ਕੀ ਕੀ ਰਾਸ਼ਨ ਪਾਣੀ ਫਿਰ ਨਾਲ ਲੈ ਕੇ ਚੱਲੇ?
ਐਸਾ ਮਨ ਕੁਛ ਨਹੀਂ ਨਾਲ ਚੱਲੇ ਚੱਲੇ ਜੀ, ਬਸ ਪੈਸੇ ਹੈ ਤੇ ਬਟੂਆ ਚਾਰਜਰ। ਰਾਹ ਦੇ ਵਿੱਚ ਹੋਟਲ ਆਉਂਦੇ ਤੇ ਭੰਡਾਰਾ ਆਉਂਦਾ, ਉੱਥੇ ਖਾ ਲਓ।
ਬਟੂਆ, ਚਾਰਜਰ, ਪੈਸੇ ਆ। ਤੇ ਬਾਈ ਜੀ ਫਿਰ ਖਾਣ ਪੀਣ?
ਖਾਣ ਪੀਣ ਨੂੰ ਕਿਤੇ ਹੋਟਲ ਆਉਂਦਾ ਜਾਂਦੇ, ਹੋਟਲ ਤੇ ਰੋਟੀ ਖਾ ਲੈਂਦੇ ਸੀ, ਭੰਡਾਰਾ ਹੁੰਦਾ ਭੰਡਾਰੇ ਤੇ ਖਾ ਲੈਂਦੇ।
ਅੱਛਾ, ਹੋਟਲ ਤੇ ਖਾ ਲੈਂਦੇ ਸੀ। ਫਿਰ ਕਿੰਨੀ ਦੂਰੀ ਤੈਅ ਕਰਦੇ ਸੀ ਇੱਕ ਦਿਨ 'ਚ?
ਚਾਲੀ ਪੰਤਾਲੀ ਪੰਜਾਹ, ਪਰਸੋਂ ਚੌਥੇ ਰਾਤ ਨੂੰ ਪੈਂਹਠ ਕਿਲੋਮੀਟਰ ਕੱਢਿਆ, ਪੈਂਹਠ ਸੱਤਰ ਕਿਲੋਮੀਟਰ ਇੱਧਰ।
ਪੈਦਲ ਇਸੇ ਤਰ੍ਹਾਂ?
ਹਾਂ, ਇਸੇ ਤਰ੍ਹਾਂ
ਲਓ ਜੀ, ਪੈਂਹਠ ਕਿਲੋਮੀਟਰ ਕੱਢਿਆ ਭਰਾ ਨੇ ਇੱਕ ਦਿਨ ਦੇ ਵਿੱਚ, ਦਿਨ ਰਾਤ 'ਚ,
ਰਾਤ ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ, ਬਾਰਾਂ ਤੱਕ ਸਵੇਰੇ ਪਰ
ਰਾਤ ਨੂੰ ਬਾਰਾਂ ਵਜੇ ਤੱਕ ਪੈਂਹਠ ਕਿਲੋਮੀਟਰ ਪੈਦਲ ਕੱਢਤਾ ਬਈ ਨੇ। ਹੈ ਤੇ ਬਈ ਆਹ ਪਾਸੇ ਆਸੇ ਜਲ ਉੱਥੋਂ ਲਿਆਂਦਾ?
ਹਾਂ ਜਲ ਉੱਥੋਂ ਲੈ
ਕਿੰਨਾ ਵਜਨ ਹੋਊਗਾ?
ਵਜਨ ਗਿਆਰਾਂ ਕਿਲੋ ਜਲ ਦਾ ਵਜਨ ਹੈ, ਬਾਕੀ ਟੋਕਰੀਆਂ ਵਜਨ ਥੱਲੇ ਵਜਨ।
ਗਿਆਰਾਂ ਕਿਲੋ ਜਲ ਦਾ ਵਜਨ ਆ, ਬਾਕੀ ਟੋਕਣੀਆਂ ਦਾ ਵਜਨ ਹੈ ਹਨਾ।
ਹਾਂ,
ਬਾਕੀ ਵੀ ਆ ਗੁੱਦ ਵਗੈਰਾ ਤੇ ਕੁਛ ਆਪਦੇ ਸਮਾਨ ਆ ਜਿਹੜਾ ਕੁਛ।
ਥੋੜਾ ਪੰਦਰਾਂ ਲੀਟਰ ਹੋ ਜੂ।
ਤੇ ਹਰਿਦਵਾਰ ਤੋਂ ਅਬੂ ਸ਼ਹਿਰ ਸਾਢੇ ਪੰਜ ਸੌ ਕਿਲੋਮੀਟਰ ਬਾਈ, ਆ ਪੰਦਰਾਂ ਕਿਲੋ ਵਜਨ ਲੈ ਕੇ। ਛੋਟ ਥੋੜੀ ਗੱਲ ਨਹੀਂ ਹੋ ਜਾਂਦੀ ਬਾਈ, ਸਾਨੂੰ ਤਾਂ ਵੇਖ ਕੇ ਚਰਜ ਲੱਗ ਗਿਆ ਤੁਹਾਡੀ ਗੱਲ ਸੁਣ ਕੇ, ਸਹੀ ਗੱਲ ਦੱਸੀਏ ਤਾਂ। ਮਿੱਤਰੋ ਇਹ ਆ ਬਈ ਆਪਣਾ ਭਾਰਤ ਇੱਕ ਧਾਰਮਿਕ ਦੇਸ਼, ਤੇ ਭਰਾ ਦੇ ਪੈਰ ਵੀ ਦੇਖੋ ਬਈ, ਐਂ ਕਹਿੰਦੇ ਆ ਬਈ ਸੇਵਾ ਦਾ ਮੇਵਾ ਫੇਰ ਮਿਲਦਾ। ਇੰਨੀ ਸੇਵਾ ਕਰਨੀ ਪੈਂਦੀ ਆ, ਪਹਿਲਾਂ ਮਨਾਉਣਾ ਪੈਂਦਾ ਗੁਰੂਆਂ ਪੀਰਾਂ ਨੂੰ, ਹਨਾ ਬਈ?
ਹੂੰ
ਆ ਬਈ ਪੈਰ ਇਸ ਤਰ੍ਹਾਂ ਹੋ ਗਏ ਹਨਾ। ਤੇ ਕਿੰਨੇ ਦਿਨਾਂ ਦੇ ਵਿੱਚ ਬਈ ਤੁਸੀਂ ਵਾਪਸ ਆਏ ਹੋ?
ਬਾਈ ਤਰੀਕ ਤੋਂ ਲੈ ਕੇ ਅੱਜ ਤੱਕ।
ਬਾਈ ਤੋਂ ਅੱਜ ਬਾਈ ਨੂੰ ਗਏ ਸੀ, ਗਿਆਰ੍ਹਵਾਂ ਦਿਨ ਹੋ ਗਿਆ ਜੀ ਅੱਜ।
ਗਿਆਰਾਂ ਦਿਨ ਹੋ ਗਏ। ਹਾਂ,
ਗਿਆਰਾਂ ਦਿਨਾਂ ਦੇ ਵਿੱਚ ਮਿੱਤਰੋ ਸਾਢੇ ਪੰਜ ਸੌ ਕਿਲੋਮੀਟਰ ਦੀ ਦੂਰੀ,
ਸਾਢੇ ਦਸ ਦਿਨਾਂ ਵਿੱਚ, ਸਾਢੇ ਸਾਢੇ ਗਿਆਰਾਂ ਸਾਢੇ ਗਿਆਰਾਂ ਦਿਨਾਂ ਵਿੱਚ।
ਸਾਢੇ ਗਿਆਰਾਂ ਦਿਨਾਂ ਦੇ ਵਿੱਚ।
ਹਾਂ, ਗਿਆਰਾਂ ਦਿਨ ਪੂਰੇ ਨਹੀਂ ਹੋਏ, ਸਾਢੇ ਦਸ ਦਿਨ,
ਹਾਂ ਅੱਜ ਹਾਂ ਗਿਆਰ੍ਹਵਾਂ ਦਿਨ ਪੂਰਾ ਨਹੀਂ ਹੋਇਆ ਮਿੱਤਰੋ, ਸਾਢੇ ਗਿਆਰਾਂ ਸਾਢੇ ਦਸ ਦਿਨਾਂ ਦੇ ਵਿੱਚ ਹੈ ਨਾ, ਸਾਢੇ ਦਸ ਦਿਨਾਂ ਦੇ ਵਿੱਚ ਸਾਢੇ ਪੰਜ ਸੌ ਕਿਲੋਮੀਟਰ ਦੀ ਦੂਰੀ ਭਰਾ ਤੈਅ ਕਰ ਗਿਆ ਹਰਿਦਵਾਰ ਤੋਂ ਲੈ ਕੇ ਤੇ ਅਬੂ ਸ਼ਹਿਰ ਤੱਕ।
ਸਾਢੇ ਦਸ ਦਿਨ। ਹੂੰ ਅਬੂਸ਼ਰ।
ਅਬੂ ਸ਼ਹਿਰ ਰਹਿ ਜਾਂਦਾ ਸਾਡੇ ਇੱਥੇ ਰਾਜ ਕਨਾਲ ਦੇ ਕੰਢੇ ਤੇ, ਹਰਿਆਣੇ ਦੇ ਵਿੱਚ ਸਰਸਾ ਜ਼ਿਲ੍ਹਾ ਲੱਗਦਾ।